ਅੱਜ ਰਾਜਪੁਰਾ ਵਿਖੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਗ੍ਰਹਿ ਵਿਖੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵਰਕਰ ਮਿਲਣੀ ਕੀਤੀ ਗਈ, ਜਿਸ ਦੇ ਵਿੱਚ ਰਾਜਪੁਰਾ ਹਲਕੇ ਦੇ ਸਮੂਹ ਮੰਡਲ ਪ੍ਰਧਾਨ ਅਤੇ ਵੱਖ-ਵੱਖ ਅਹੁਦੇਦਾਰਾਂ ਦੇ ਵੱਲੋਂ ਹਾਜ਼ਰੀ ਲਗਵਾਈ ਗਈ ਹੈ। ਇਸ ਪ੍ਰੋਗਰਾਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਉਪ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ ਅਤੇ ਜ਼ਿਲ੍ਹਾ ਪਟਿਆਲਾ ਪ੍ਰਧਾਨ ਜਸਪਾਲ ਸਿੰਘ ਗੰਗਰੋਲੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਇਸ ਦੌਰਾਨ ਸਟੇਜ ਤੋਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਵਿਰੋਧੀਆਂ ਤੇ ਵਰਦੇ ਹੋਏ ਵੀ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਹੈ, ਸਾਡੀ ਪਾਰਟੀ ਵਿੱਚੋਂ ਕੁਝ ਲੀਡਰ ਸਾਹਿਬਾਨ ਸਾਡੀ ਚੁਗਲੀਆਂ ਪਾਰਟੀ ਹਾਈ ਕਮਾਂਡ ਦੇ ਕੋਲ ਕਰਦੇ ਨੇ ਕਿ ਰਾਜਪੁਰਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਮਜ਼ੋਰ ਹੁੰਦੀ ਜਾ ਰਹੀ ਹੈ, ਪਰੰਤੂ ਅੱਜ ਦਾ ਇਕੱਠ ਕਿਤੇ ਨਾ ਕਿਤੇ ਉਹਨਾਂ ਦੇ ਮੂੰਹਾਂ ਤੇ ਉੱਪਰ ਚਪੇੜ ਹੋਵੇਗੀ, ਜੋ ਕਿ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰ ਕਮਜ਼ੋਰ ਨੇ। ਉਹਨਾਂ ਆਪਣੇ ਤੋਂ ਦੂਰ ਹੋਏ ਵਰਕਰਾਂ ਨੂੰ ਵੀ ਪੱਤਰਕਾਰਾਂ ਦੇ ਮਾਧਿਅਮ ਦੇ ਨਾਲ ਮੁੜ ਇਕੱਠੇ ਹੋਣ ਦੀ ਗੱਲ ਕੀਤੀ ਹੈ। ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੂਰਨ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਮੈਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਇਕੱਲੇ ਰਾਜਪੁਰਾ ਦੀ ਸੀਟ ਨੂੰ ਛੱਡ ਕੇ ਬਾਕੀ ਸਾਰੀ ਸੀਟਾਂ ਦੇ ਉੱਪਰ ਤਿਆਰੀ ਕਰੋ। ਇਹ ਸੀਟ ਅਸੀਂ ਪਹਿਲਾਂ ਵੀ ਜਿੱਤ ਚੁੱਕੇ ਹਾਂ। ਇਸੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਉਪ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ ਵੀ ਵਿਰੋਧੀ ਪਾਰਟੀ ਦੇ ਉੱਪਰ ਵਰਦੇ ਹੋਏ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ, ਸਾਡੇ ਸਾਰੇ ਵਰਕਰ ਇਕੱਠੇ ਨੇ, ਅਸੀਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹਾਂ। ਸਾਡੇ ਲਈ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਟੈਸਟ ਨੇ ਅਤੇ ਜਿਸ ਨੂੰ ਅਸੀਂ ਤੇ ਸਾਡੇ ਵਰਕਰ ਜ਼ਰੂਰ ਪਾਸ ਕਰਨਗੇ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਦੇ ਬਾਰੇ 'ਚ? ਕੀ ਪ੍ਰੋਗਰਾਮ ਸੀਗਾ ਜੀ?
ਅੱਜ ਦਾ ਜਿਹੜਾ ਪ੍ਰੋਗਰਾਮ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਸੀ, ਉਹਦੇ ਤੋਂ ਬਾਅਦ ਬੂਥਾਂ ਤੇ ਜਾ ਕੇ ਚੋਣਾਂ ਕਰਾਉਣੀਆਂ, ਬੂਥ ਪ੍ਰਧਾਨਾਂ ਦੀ ਇਲੈਕਸ਼ਨ, ਉਸ ਤੋਂ ਬਾਅਦ ਸ਼ਕਤੀ ਕੇਂਦਰ ਵਾਈਜ਼ ਸਾਰੀ ਜਿੰਨੀ ਵੀ ਇਲੈਕਸ਼ਨ ਹੈ, ਉਹ ਸਾਰੇ ਦੇ ਪ੍ਰੋਸੈਸ ਲਈ ਅੱਜ ਸਾਡੇ ਰਾਜਪੁਰਾ ਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਲੜੇ ਸੀ ਜਗਦੀਸ਼ ਜੱਗਾ ਜੀ, ਉਹਨਾਂ ਨੇ ਸਾਰੇ ਹਲਕੇ ਦੇ ਜਿਹੜੇ ਬੂਥ ਇੰਚਾਰਜ ਸੀ, ਬੂਥਾਂ ਦੇ ਪ੍ਰਧਾਨ, ਉਹਨਾਂ ਦੀ ਟੀਮ ਜਾਂ ਜਿਹੜੇ ਸ਼ਕਤੀ ਕੇਂਦਰਾਂ ਦੇ ਇੰਚਾਰਜ ਲਾਏ ਹੋਏ ਆ, ਉਹਨਾਂ ਸਾਰਿਆਂ ਨੂੰ ਇੱਥੇ ਸੱਦ ਕੇ ਜਿਸ ਤਰ੍ਹਾਂ ਜੋ ਪਾਰਟੀ ਦੀਆਂ ਇੰਸਟਰਕਸ਼ਨਸ ਹੈ ਉਹ ਸਾਰੀਆਂ ਉਹਨਾਂ ਨੂੰ ਦੱਸੀਆਂ ਗਈਆਂ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਚੋਣ ਯੁੱਧ ਹੈ ਉਹ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਸਾਰੀਆਂ ਪਾਰਟੀਆਂ ਵੱਲੋਂ ਹੌਲੀ-ਹੌਲੀ ਸ਼ੁਰੂ ਕੀਤਾ ਜਾ ਰਿਹਾ।
ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇਲੈਕਸ਼ਨ ਮੋਡ ਦੇ ਵਿੱਚ ਰਹਿਣ ਵਾਲੀ ਪਾਰਟੀ ਹੈ, ਹਮੇਸ਼ਾ ਹੀ ਲੋਕਾਂ ਦੀ ਗੱਲ ਕਰਨ ਵਾਲੀ, ਹਮੇਸ਼ਾ ਲੋਕਾਂ ਦੇ ਇਸ਼ੂ ਚੁੱਕਣ ਵਾਲੀ, ਲੋਕਾਂ ਦੇ ਮਸਲੇ ਹੱਲ ਕਰਨ ਵਾਲੀ ਪਾਰਟੀ ਹੈ। ਸੋ ਅੱਜ ਦਾ ਇਹ ਜਿਹੜਾ ਬੜਾ ਪ੍ਰਭਾਵਸ਼ਾਲੀ ਇਕੱਠ ਸਾਰੇ ਬੂਥਾਂ ਤੋਂ, ਤਕਰੀਬਨ ਸਾਰੇ ਰਾਜਪੁਰੇ ਦੇ ਬੂਥਾਂ ਤੋਂ ਸਾਰੇ ਲੋਕ ਆਏ ਹੋਏ ਸੀ, ਉਹਦੇ ਲਈ ਜਿੱਥੇ ਮੈਂ ਜੱਗਾ ਜੀ ਨੂੰ, ਜ਼ਿਲ੍ਹਾ ਪ੍ਰਧਾਨ ਜੀ ਨੂੰ ਵਧਾਈ ਦੇਣਾ ਕਿ ਇਸ ਤਰ੍ਹਾਂ ਦੇ ਇਕੱਠ ਨੂੰ ਆਰਗੇਨਾਈਜ਼ ਕਰਕੇ, ਮੈਨੇਜ ਕਰਕੇ ਅੱਜ ਰਾਜਪੁਰਾ ਹਲਕੇ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਨਾਲ ਜਿਸ ਤਰ੍ਹਾਂ ਪਿਛਲੀਆਂ ਚੌਵੀ ਦੇ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ 'ਚ ਇੱਥੋਂ ਸਾਡੇ ਜਿਹੜੇ ਪਾਰਲੀਮੈਂਟ ਲੜੇ ਸੀ ਮਹਾਰਾਣੀ ਪ੍ਰਨੀਤ ਕੌਰ ਜੀ, ਮੈਂ ਵਧਾਈ ਵੀ ਦੇਣਾ ਜੱਗਾ ਜੀ ਨੂੰ ਕਿ ਉਹਨਾਂ ਨੇ ਰਾਜਪੁਰਾ ਹਲਕੇ ਦੇ ਵਿੱਚੋਂ ਵੱਡੀ ਲੀਡ ਤੇ ਮਹਾਰਾਣੀ ਜੀ ਨੂੰ ਜਿਤਾਇਆ। ਉਹ ਸਾਰਾ ਇਹਨਾਂ ਵਰਕਰਾਂ ਦੀ, ਸਾਡੇ ਬੂਥ ਪ੍ਰਧਾਨਾਂ ਦੀ, ਬੂਥ ਤੇ ਕੰਮ ਕਰਨ ਵਾਲੇ ਲੋਕਾਂ ਦੀ ਬਦੌਲਤ ਹੈ। ਤੇ ਸਤਾਈ ਦੇ ਵਿੱਚ ਵੀ ਇਹ ਹਲਕਾ ਜਿਹੜਾ ਵੱਡੀ ਲੀਡ ਤੇ ਇਹਨਾਂ ਵਰਕਰਾਂ ਦੀ ਬਦੌਲਤ, ਇਹ ਸਾਡੇ ਲੀਡਰਾਂ ਦੀ ਬਦੌਲਤ ਸਾਰਿਆਂ ਦੀ, ਇਹ ਹਲਕਾ ਜਿੱਤ ਕੇ ਜੱਗਾ ਜੀ ਪਾਰਟੀ ਦੀ ਝੋਲੀ ਪਾਉਣਗੇ, ਇਹ ਮੈਨੂੰ ਵਿਸ਼ਵਾਸ ਹੈ।
ਹਰ ਪਾਰਟੀ 'ਚ ਜਿੱਦਾਂ ਕਾਲੀਆਂ ਭੇਡਾਂ ਹੁੰਦੀ ਹੈ, ਜੱਗਾ ਜੀ ਦੇ ਹੰ- ਹੰਝੂ ਨਿਕਲ ਗਏ ਸੀ ਇੱਕ ਗੱਲ ਕਰਦੇ ਹੋਏ ਕਿ ਵੀ ਚੁਗਲੀ ਬਾਜ਼ੀਆਂ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਜੱਗਾ ਜੀ ਜੋੜਨ ਨੂੰ ਲੱਗੇ ਹੋਏ ਆ, ਉਹ ਤੋੜਨ ਨੂੰ ਲੱਗੇ ਹੋਏ ਆ?
ਨਹੀਂ, ਸਾਰੇ ਹੀ ਜੋੜਨ ਨੂੰ ਲੱਗੇ ਹੋਏ ਆ। ਪਾਰਟੀ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਮਾੜੇ ਮੋਟੇ ਕੋਈ ਗੁੱਸੇ ਗਿਲੇ ਚੱਲਦੇ ਰਹਿੰਦੇ ਹੁੰਦੇ ਆ, ਉਹ ਜੱਗਾ ਜੀ ਬੈਟਰ ਦੱਸ ਸਕਦੇ। ਵੈਸੇ ਸਾਰੀ ਟੀਮ ਇਕੱਠਿਆਂ ਕੰਮ ਕਰ ਰਹੀ ਹੈ। ਜੱਗਾ ਜੀ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦਾ ਸਤਿਕਾਰ, ਸਾਰਿਆਂ ਦਾ ਮਾਣ ਸਾਰਿਆਂ ਨੂੰ ਦੇ ਕੇ ਜੱਗਾ ਜੀ ਹਰ ਇੱਕ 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 ਵਰਕਰ ਨੂੰ ਨਾਲ ਲੈ ਕੇ ਚੱਲਦੇ ਆ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਤਰ੍ਹਾਂ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ।
ਜਿਸ ਤਰੀਕੇ ਦੀ ਤੁਸੀਂ ਰਿਪੋਰਟ ਭੇਜਣੀ ਹੈ ਉੱਪਰ, ਤੁਸੀਂ ਕਿੰਨੇ ਨੰਬਰ ਦਿੰਦੇ ਹੋ ਰਾਜਪੁਰੇ ਦੇ ਇਕੱਠ ਨੂੰ?
ਦੇਖੋ, ਰਾਜਪੁਰੇ ਦੇ ਹਮੇਸ਼ਾ ਜੱਗਾ ਜੀ ਤੋਂ ਹਮੇਸ਼ਾ ਸੌ ਚੋਂ ਸੌ ਵਾਲੇ ਆਦਮੀ ਹੈ ਤੇ ਅੱਜ ਵੀ ਇਹਨਾਂ ਨੂੰ ਸੌ ਚੋਂ ਸੌ ਹੀ ਨੰਬਰ ਨੇ। ਇਹ ਕੋਈ ਨੰਬਰਾਂ 'ਚ ਕਿਤੇ ਕਟੌਤੀ ਕਰ ਹੀ ਨਹੀਂ ਸਕਦੇ। ਜੋ ਵਿਅਕਤੀ ਇੰਨੀ ਸ਼ਿੱਦਤ ਦੇ ਨਾਲ, ਇੰਨੀ ਦਿਆਨਤਦਾਰੀ ਦੇ ਨਾਲ ਲੋਕਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ ਹੋਵੇ, ਜਿਹੜਾ ਲੋਕਾਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝਦਾ ਹੋਵੇ, ਲੋਕਾਂ ਲਈ ਹਰ ਟਾਈਮ ਮੂਵਮੈਂਟ ਦੇ ਵਿੱਚ ਰਹਿੰਦਾ ਹੋਵੇ, ਆਪਣੇ ਜਦੋਂ ਇਹ ਇਹਨਾਂ ਦੀ ਸਿਹਤ ਪਿੱਛੇ ਨਾਸਾਜ਼ ਹੋਈ ਸੀ, ਉਸ ਸਮੇਂ ਵੀ ਜੱਗਾ ਜੀ ਨੇ ਆਪਣੀ ਸਿਹਤ ਦੀ ਪਰਵਾਹ ਵੀ ਨਾ ਕਰਦੇ ਆ, ਜਦੋਂ ਕਿਤੇ ਜ਼ਰੂਰਤ ਪੈਂਦੀ ਸੀ ਉੱਠ ਕੇ ਲੋਕਾਂ ਦੇ ਲਈ ਲੜਾਈ ਲੜਦੇ ਸੀ। ਤੋ ਇਹੋ ਜਿਹੇ ਵਿਅਕਤੀਆਂ ਦੇ ਨੰਬਰ ਕੋਈ ਵੀ ਪਾਰਟੀ ਕੱਟ ਹੀ ਨਹੀਂ ਸਕਦਾ। ਮੇਰੇ ਵਰਗਾ ਇੱਥੇ ਕੋਈ ਔਕਾਤ ਨਹੀਂ। ਇਸ ਕਰਕੇ ਜੱਗਾ ਜੀ ਨੂੰ ਪਾਰਟੀ ਸੌ ਚੋਂ ਸੌ ਨੰਬਰ ਹੀ ਦਿੰਦੀ ਹੈ।
ਜੱਗਾ ਜੀ ਨੇ ਕਿਹਾ ਤੁਸੀਂ ਆਉਣ ਵਾਲੇ ਦਿਨਾਂ 'ਚ ਮੰਤਰੀ ਵੀ ਬਣ ਸਕਦੇ ਹੋ ਕਿ ਵੀ ਅਹ, ਤੁਹਾਡੇ 'ਚ ਉਹ ਕਾਬਲੀਅਤ ਹੈਗੀ ਆ।
ਨਹੀਂ, ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ, ਰੇਖਾ ਗੁਪਤਾ ਦਾ ਕਿਹਨੂੰ ਪਤਾ ਸੀ?
ਹਾਂਜੀ।
ਮੇਰਾ ਮੁਝ ਮੇ ਕੁਛ ਨਹੀਂ, ਗੁਰੂ ਸਾਹਿਬ ਨੇ ਕਿਹਾ ਹੈ ਜੋ ਕੁਛ ਹੈ ਸਭ ਤੇਰਾ। ਉਸ ਸ਼ਬਦ ਨੂੰ ਜੇ ਮੈਂ ਇੱਥੇ ਇਹ ਕਹਾਂ ਕਿ ਰਾਜਨੀਤੀ ਦੇ ਵਿੱਚ ਸਾਰਾ ਜਨਤਾ ਦੇ ਹੱਥ ਹੁੰਦਾ ਹੈ, ਕਿਸ ਨੇ ਕਿਸ ਨੂੰ ਉਸਨੇ ਨੇਤਾ ਬਣਾਉਣਾ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੋਂ ਇਹ ਵਿਸ਼ੇਸ਼ ਤੌਰ ਤੇ ਹੈ। ਤੁਸੀਂ ਅੱਜ ਜਿੰਨੇ ਸਾਡੇ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਬਣੇ ਆ, ਰੇਖਾ ਗੁਪਤਾ ਜੀ, ਨਾਇਬ ਸੈਣੀ ਜੀ, ਭਜਨ ਲਾਲ ਜੀ ਰਾਜਸਥਾਨ ਵਾਲੇ, ਮੱਧ ਪ੍ਰਦੇਸ਼ ਵਾਲੇ, ਉਹਨਾਂ ਦਾ ਕਿਤੇ ਨਾਮ ਨਿਸ਼ਾਨ ਵੀ ਨਹੀਂ ਸੀ। ਸੋ ਇਹ ਭਾਰਤੀ ਜਨਤਾ ਪਾਰਟੀ 'ਚ ਕੁਝ ਨਹੀਂ ਪਤਾ ਕਿਹਦੇ ਸਿਰ ਤੇ ਕਦੋਂ ਕਿਹੜੀ ਕਲਗੀ ਲੱਗ ਜਾਣੀ ਹੈ। ਸੋ ਪਾਰਟੀ ਸੁਪਰੀਮ ਹੈ। ਵਰਕਰ ਜਿਹੜਾ ਅੱਜ ਸਭ ਤੋਂ ਪਿਛਲੀ ਕੁਰਸੀ ਤੇ ਬੈਠਾ ਹੈ, ਉਸ ਵਰਕਰ ਦੀ ਚਿੰਤਾ ਕਰਨ ਵਾਲੀ ਵੀ ਇਹ ਪਾਰਟੀ ਹੈ, ਕੈਡਰ ਬੇਸ ਪਾਰਟੀ ਹੈ। ਵਰਕਰਾਂ ਦੇ ਵਿੱਚੋਂ ਹੀ ਇੱਥੇ ਨੇਤਾ ਬਣਨੇ ਆ, ਨੇਤਾ ਕੋਈ ਸਕਾਈ ਲੈਬ ਦੁਆਰਾ ਲਿਆ ਕੇ ਨਹੀਂ ਸੁੱਟੇ ਜਾਂਦੇ। ਸੋ ਇਹ ਪਾਰਟੀ ਦੀ ਖਾਸੀਅਤ।
ਚੀਮਾ ਸਾਹਿਬ, ਜਿਹੜੀ ਪਾਰਟੀ ਗਰੁੱਪਬਾਜੀ ਬਹੁਤ ਜ਼ਿਆਦਾ ਹੁੰਦੀ ਹੈ, ਪਿਛਲੇ ਵਾਰੀ ਵੀ ਬੜੀ ਗਰੁੱਪਬਾਜੀ ਰਹੀ, ਉਸ ਦੇ ਬਾਵਜੂਦ ਆਪਾਂ ਜਿੱਤੇ ਹਾਂ, ਕਿਆ ਗਰੁੱਪਬਾਜੀ ਖਤਮ ਹੋਏਗੀ?
ਨਹੀਂ, ਦੇਖੋ, ਥੋੜੀਆਂ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇੱਕ ਪਰਿਵਾਰ ਦੀ ਤਰ੍ਹਾਂ ਚੱਲਣ ਵਾਲੀ ਪਾਰਟੀ ਹੈ। ਗਰੁੱਪਿਜ਼ਮ ਲਈ ਇਸ ਇਸ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਔਰ ਨਾ ਸਾਡਾ ਕੋਈ ਵੀ ਵਰਕਰ ਕਿਤੇ ਗਰੁੱਪਿਜ਼ਮ ਲਈ ਕਿਤੇ ਜਗ੍ਹਾ ਕ੍ਰੀਏਟ ਕਰਦੇ ਆ। ਇਹ ਇੱਕ ਪਰਿਵਾਰ ਵਾਂਗ ਚੱਲਣ ਵਾਲੀ ਪਾਰਟੀ ਹੈ। ਸੋ ਸਾਰੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਜੱਗਾ ਜੀ ਦੇ ਨਾਲ ਸਾਰੇ ਚੱਲ ਕੇ, ਕਿਉਂਕਿ ਜੱਗਾ ਜੀ ਦਾ ਆਪਣਾ ਵੀ ਸੁਭਾਅ ਬੜਾ ਵਧੀਆ, ਸਾਰਿਆਂ ਨੂੰ ਆਪ ਫੋਨ ਕਰਕੇ ਹਰ ਇੱਕ ਨੂੰ ਸੁਨੇਹਾ ਲਾਉਣਾ, ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਇਹਨਾਂ ਦੀ ਖਾਸੀਅਤ ਹੈ। ਬਾਕੀ ਸਾਡੇ ਸਾਰੇ ਜਿੰਨੇ ਇੱਥੇ ਪੁਰਾਣੇ ਵਰਕਰ ਬੈਠੇ ਆ ਜਾਂ ਨਵੇਂ ਜੁੜੇ ਆ, ਮੈਂ ਦੇਖਦਾ ਰਹਿਣਾ, ਉਹ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਤਤਪਰ ਨੇ। ਪਾਰਟੀ 'ਚ ਐਸੀ ਕੋਈ ਵੀ ਪ੍ਰੋਬਲਮ ਨਹੀਂ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਵੱਡੇ ਭਰਾ ਵਿਕਰਮ ਚੀਮਾ ਜੀ, ਜਿਹੜੇ ਕਿ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਨੇ ਵੀ ਨੇ ਤੇ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਨੇ, ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਤੇ ਜਿਵੇਂ ਕਿ ਚੀਮਾ ਸਾਹਿਬ ਨੇ ਵੀ ਦੱਸਿਆ, ਅੱਜ ਜਿਹੜੀ ਸਾਡੀ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਜਿਹੜੇ ਇੰਚਾਰਜ ਹੈ ਉਹਨਾਂ ਦੀ ਮੀਟਿੰਗ ਸੀਗੀ ਤੇ ਜਿਹੜੀ ਕਿ ਚੀਮਾ ਸਾਹਿਬ ਦੀ ਅਗਵਾਈ ਵਿੱਚ ਹੋਈ ਹੈ ਤੇ ਸਾਡੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਜਸਪਾਲ ਜੀ ਦੀ ਅਗਵਾਈ ਵਿੱਚ ਹੋਈ ਹੈ।
ਜੱਗਾ ਜੀ, ਤੁਸੀਂ ਚੁਗਲੀਆਂ ਦੀ ਗੱਲ ਕਰ ਰਹੇ ਸੀਗੇ, ਉਸ ਬਾਰੇ ਥੋੜ੍ਹਾ ਜਿਹਾ।
ਹਾਂ, ਮੈਂ ਤੁਹਾਨੂੰ ਪਤਾ ਅੱਜ ਮੈਂ ਮੈਂ ਸਪੀਚ ਤਾਂ ਦਿੰਦਾ ਨਹੀਂ, ਜੋ ਸੱਚੀ ਗੱਲਾਂ ਹੁੰਦੀਆਂ ਉਹੀ ਕਰਦਾ। ਵੀ ਮੈਨੂੰ ਖਬਰਾਂ ਆ ਰਹੀਆਂ ਸੀਗੀਆਂ, ਮੈਨੂੰ ਇੱਕ ਦੋ ਲੀਡਰਾਂ ਨੇ ਵੀ ਕਿਹਾ ਵੀ ਵੀ ਐਵੇਂ ਵੀ ਉੱਥੇ ਭਾਰਤੀ ਜਨਤਾ ਪਾਰਟੀ ਦੇ ਇਸ ਟਾਈਮ ਕੁਝ ਵੀ ਨਹੀਂ ਹੈ, ਵੀ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਵੀ ਬਿਮਾਰ ਹੋ ਗਿਆ ਸੀਗਾ। ਤੇ ਇੱਕ ਦੋ ਲੀਡਰ ਨੇ ਕਿਹਾ ਵੀ ਇਹ ਉਹ ਫਲਾਣਾ ਬੰਦਾ ਕਹਿ ਕੇ ਗਿਆ, ਫਲਾਣਾ ਕਹਿ ਕੇ ਗਿਆ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਤੇ ਅੱਜ ਤੁਹਾਡੇ ਤੁਹਾਡੇ ਸਾਹਮਣੇ ਹੀ ਸਾਰੀਆਂ ਗੱਲਾਂ ਕਰਤੀਆਂ, ਤੁਹਾਡੇ ਸਾਹਮਣੇ ਹੀ ਸਾਰੇ ਜਿੰਨੇ ਵੀ ਸਾਡੇ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਇੰਚਾਰਜ ਨੇ, ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਕਿੰਨਾ ਉੱਤੇ ਇਹਨਾਂ 'ਚ ਜੋਸ਼ ਸੀਗਾ ਵੀ ਹੁਣੀ ਇਲੈਕਸ਼ਨ ਹੋਣ, ਕੱਲ੍ਹ ਇਲੈਕਸ਼ਨ ਆ ਜਾਣ ਤੇ ਕੱਲ੍ਹ ਹੀ ਅਸੀਂ ਇਲੈਕਸ਼ਨ ਜਿਤਾ ਦਈਏ। ਤੇ ਥੋੜ੍ਹਾ ਜਿਹਾ ਸੀਗਾ। ਤੇ ਦੂਜੀ ਗੱਲ ਹੋਰ, ਜਿਵੇਂ ਕਿ ਮੈਂ ਇਹ ਗੱਲ ਵੀ ਕਹੀ, ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕੋਈ ਕੁਛ ਵਰਕਰ ਨੇ ਜਿਹੜੇ ਵੀ ਇਹ ਕਹਿੰਦੇ ਨੇ ਵੀ ਸਾਡੇ ਤੋਂ ਪੁੱਛਗਿੱਛ ਨਹੀਂ ਹੋ ਰਹੀ ਜਾਂ ਕੁਛ ਹੈ, ਚਲੋ ਮੈਂ ਨਹੀਂ ਕਹਿੰਦਾ ਵੀ ਮੈਂ ਗਲਤ ਹਾਂ ਜਾਂ ਉਹ ਗਲਤ ਨੇ। ਮੈਂ ਤੁਹਾਡੇ ਰਾਹੀਂ ਫਿਰ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਆਪਾਂ ਇਕੱਠੇ ਹੋ ਕੇ ਸਾਰਾ ਕੰਮ ਕਰੀਏ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।